ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਮੈਂ ਤੁਹਾਡਾ ਆਪਣਾ ਪ੍ਰੀਤ ਸਿੰਘ ਤੇ ਅਸੀਂ ਅੱਜ ਪਹੁੰਚੇ ਹਾਂ ਜੀ ਪਟਿਆਲਾ ਦੇ ਫੇਮਸ Qila Mubarak ਦੇ ਵਿੱਚ, ਜਿੱਥੇ ਕਿ ਅਸੀਂ ਪਿਛਲੇ ਸਾਲ ਵੀ ਆਏ ਸੀ ਤੇ ਦੇਖਣ ਆਏ ਹਾਂ ਵੀ ਇੱਥੇ ਕੀ ਕੀ ਆਪਣੇ ਬਦਲ ਗਿਆ, ਕੀ ਕੁਝ ਨਵਾਂ ਬਣ ਗਿਆ। ਸੋ ਇੱਥੇ ਆਪਣੇ ਇੱਕ ਫੇਮਸ ਰਨਬਾਸ ਹੋਟਲ ਵੀ ਖੁੱਲਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਵੇਂ ਤੁਹਾਨੂੰ ਪਤਾ ਹੀ ਹੈ Qila Mubarak ਦਾ ਇਤਿਹਾਸ, ਬਾਬਾ ਆਲਾ ਸਿੰਘ ਜੀ ਨੇ 1763 ਈਸਵੀ ਦੇ ਵਿੱਚ ਇਸ ਕਿਲ੍ਹੇ ਨੂੰ ਬਣਾਇਆ ਸੀ। ਉਦੋਂ ਇਹ ਕੱਚੀ ਗੜ੍ਹੀ ਹੁੰਦੀ ਸੀਗੀ ਤੇ ਮਤਲਬ ਮਿੱਟੀ ਦਾ ਬਣਾਇਆ ਸੀਗਾ। ਉਸ ਤੋਂ ਬਾਅਦ ਮਹਾਰਾਜਾ ਅਮਰ ਸਿੰਘ ਜੀ ਨੇ ਇਹਨਾਂ ਨੂੰ ਫਿਰ ਮਤਲਬ ਪੱਥਰਾਂ ਨਾਲ ਬਣਵਾਇਆ ਸੀਗਾ। ਸੋ ਦੇਖਦੇ ਹਾਂ ਆਪਾਂ ਕਿਲ੍ਹਾ ਘੁੰਮਣੇ ਆ ਤੇ ਦੇਖਦੇ ਹਾਂ ਕਿਹੜੀ ਕਿਹੜੀ ਨਵੀਂ ਜਗ੍ਹਾਵਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ, ਕੀ ਕੁਝ ਇੱਥੇ ਬਦਲਿਆ। ਸੋ ਜੁੜੇ ਰਹੋ ਸਾਡੇ ਨਾਲ ਵਲੌਗ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ। ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਵਲੌਗ ਵਿੱਚ, ਸਤਿ ਸ਼੍ਰੀ ਅਕਾਲ ਜੀ। ਸੋ ਅਸੀਂ ਹੁਣ ਪਹਿਲਾਂ ਪਹੁੰਚੇ ਜੀ ਉੱਪਰਲੇ ਪਾਸੇ ਤੇ ਇਹ ਸਾਹਮਣੇ ਖੁੱਲ ਚੁੱਕਿਆ ਰਨਬਾਸ ਹੋਟਲ। ਸੋ ਆਪਾਂ ਪਹਿਲਾਂ ਵੀ ਇੱਥੇ ਗਏ ਹੋਏ ਆ ਤੇ ਹੁਣ ਆਪਾਂ ਚੱਲੇ ਹਾਂ ਇੱਧਰਲੇ ਪਾਸੇ ਤੇ ਦੇਖਦੇ ਹਾਂ ਹੁਣ ਕਿਵੇਂ ਦਾ ਆਪਣਾ ਐਕਸਪੀਰੀਅੰਸ ਰਹਿੰਦਾ, ਕੀ ਕੁਛ ਨਵਾਂ ਬਦਲਿਆ। ਸੋ ਇਹ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਹਮਣੇ ਤੇ ਮੇਰੇ ਨਾਲ ਅੱਜ ਦੇ ਵਲੌਗ ਵਿੱਚ ਰਹਿਣਗੇ ਜੀ ਅੰਮ੍ਰਿਤ ਤੇ ਨਾਲ ਗਗਨ। ਸੋ ਚੱਲਦੇ ਹਾਂ ਆਪਾਂ ਅੱਗੇ ਤੇ ਦੇਖਦੇ ਹਾਂ ਅੱਗੇ ਦਾ ਮਾਹੌਲ ਕਿਵੇਂ ਰਹਿੰਦਾ। ਸੋ ਇਹ ਤੁਸੀਂ ਦੇਖ ਸਕਦੇ ਹੋ ਪੁਰਾਣੇ ਪਿਛਲੇ ਸਾਲ ਵਾਂਗੂ ਇੱਥੇ ਗੱਡੀਆਂ ਖੜੀਆਂ ਨੇ, ਕਵਰ ਕਰਤਾ, ਲੈਮੀਨੇਸ਼ਨ ਲਾਤੀ, ਹੁਣ ਇਹਦਾ ਕੰਮ ਚੱਲ ਰਿਹਾ। ਸੋ ਉੱਪਰ ਜਿਹੜੇ ਲੱਗੇ ਹੋਏ ਨੇ ਝੂਮਰ ਤੇ ਇਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਸ਼ੀਸ਼ੇ ਵਗੈਰਾ ਲੱਗੇ ਹੋਏ ਨੇ। ਸੋ ਇਹਦੀ ਤੁਸੀਂ ਬਿਲਡਿੰਗ ਵਗੈਰਾ ਦੇਖ ਸਕਦੇ ਹੋ। ਸੋ ਕਾਫੀ ਪੁਰਾਣੇ ਸਮੇਂ ਦੀ ਹੈ, 1763 ਚ ਜਿਵੇਂ ਕਹਿੰਦੇ ਨੇ ਬਣਾਵਟ, ਇਹਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਸੋ ਇਹ ਕਾਫੀ ਕਾਫੀ ਵੱਡੇ ਦਰਵਾਜ਼ੇ ਨੇ। ਸੋ ਇਹ ਹੈ ਜੀ ਬਿਲਡਿੰਗ। ਹੁਣ ਆਪਾਂ ਜਾ ਰਹੇ ਹਾਂ ਕਿਲ੍ਹੇ ਦੀ ਬੈਕ ਸਾਈਡ ਤੇ ਦੇਖ ਰਹੇ ਹਾਂ ਬਾਹਰਲਾ ਪਾਸਾ। ਸੋ ਇੱਥੇ ਦਰਵਾਜ਼ਾ ਤਾਂ ਵੈਸੇ ਖੁੱਲ੍ਹਿਆ ਹੋਇਆ, ਅੰਦਰ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਉਸ ਕਰਕੇ ਐਂਟਰੀ ਸਾਨੂੰ ਨਹੀਂ ਮਿਲੀ। ਤੇ ਇਹ ਤੁਸੀਂ ਦੇਖ ਸਕਦੇ ਹੋ। ਸੋ ਸਾਹਮਣੇ ਉਹ ਦਰਵਾਜ਼ਾ ਵੈਸੇ ਓਪਨ ਕੀਤਾ ਹੋਇਆ ਇਹਨਾਂ ਨੇ। ਸੋ ਵੀਡੀਓਗ੍ਰਾਫੀ ਤਾਂ ਉੱਥੇ ਅਲਾਉ ਨਹੀਂ ਕੀਤੀ ਸਾਨੂੰ। ਹੁਣ ਅਸੀਂ ਆ ਗਏ ਬੈਕ ਸਾਈਡ। ਸੋ ਉਹੀ ਰਸਤਾ ਹੈ ਤੇ ਕਾਫੀ ਕੁਝ ਮਤਲਬ ਸਫਾਈ ਵਗੈਰਾ ਦਾ ਕੀਤਾ ਇਹਨਾਂ ਨੇ ਤੇ ਹੋਰ ਖਾਸ ਸਾਨੂੰ ਚੇਂਜ ਲੱਗਿਆ ਨਹੀਂ ਹੈਗਾ। ਤੇ ਉਵੇਂ ਮਤਲਬ ਜਿਹੜੇ ਬਾਹਰੋਂ ਟੂਰਿਸਟ ਆਉਂਦੇ ਨੇ ਉਹ ਘੁੰਮਣ ਫਿਰਨ ਲਈ ਆਉਂਦੇ ਨੇ ਤੇ ਇੱਥੇ ਆਪਣਾ ਦੇਖ ਸਕਦੇ ਨੇ। ਤੇ ਆਓ ਆਪਾਂ ਚੱਲਦੇ ਹੁਣ ਉਹ ਤੋਪਾਂ ਵਾਲੇ ਪਾਸੇ ਤੇ ਦੇਖਦੇ ਹਾਂ ਇੱਥੇ ਦਾ ਵਿਊ।
ਸੋ ਇਹ ਦੋ ਤੋਪਾਂ ਉਵੇਂ ਹੀ ਪਈਆਂ ਹੋਈਆਂ ਨੇ। ਇਹ ਉਹਦਾ ਅਗਲਾ ਹਿੱਸਾ ਤੇ ਇਹ ਵੀ ਉਵੇਂ ਹੀ ਪਿਆ ਹੋਇਆ। ਸੋ ਇੱਥੇ ਜਿਵੇਂ ਤੁਹਾਨੂੰ ਪਿਛਲੀ ਵਾਰ ਅਸੀਂ ਦੱਸਿਆ ਸੀਗਾ ਵੀ ਸਨ ਆਫ ਸਰਦਾਰ ਫਿਲਮ the shooting ਵੀ ਹੋਈ ਸੀ ਇੱਥੇ ਹੀ, ਤੇ ਕਾਫੀ ਸੌਂਗਸ ਵਗੈਰਾ ਜਿੱਥੇ ਨਿਰਵੈਰ ਪੰਨੂ ਦੀ ਵੀ ਮਤਲਬ ਸ਼ੂਟਿੰਗ ਹੋਈ ਹੈ। ਹੁਣ ਰੀਸੈਂਟਲੀ ਪਟਿਆਲੇ ਵਿੱਚ ਦਿਲਜੀਤ ਦੋਸਾਂਝ ਦੀ ਸ਼ੂਟਿੰਗ ਚੱਲ ਰਹੀ ਹੈ। ਸੋ ਉਹ ਵੀ ਸ਼ਾਇਦ ਹੋਪ ਸੋ Qila Mubarak ਵਿੱਚ ਵੀ ਸ਼ੂਟਿੰਗ ਕਰਨਗੇ। ਤੇ ਆਪਾਂ ਚੱਲਦੇ ਹਾਂ ਹੁਣ ਅਗਲੇ ਪਿੱਛੇ ਜੇਲ੍ਹਾਂ ਵਾਲੇ ਪਾਸੇ, ਉੱਥੇ ਵੀ ਦੇਖਦੇ ਹਾਂ। ਤੇ ਬਾਕੀ ਹੋਰ ਖਾਸ ਇੰਨਾ ਚੇਂਜ ਆਇਆ ਨਹੀਂ ਹੈਗਾ ਇੰਨਾ ਸਾਲ ਦੇ ਵਿੱਚ। ਲਓ ਜੀ, ਸਾਡੇ ਸਵਾਗਤ ਲਈ ਆ ਗਿਆ ਹੈਲੀਕਾਪਟਰ। ਇਹ ਚੇਤਕ ਆ ਇਹ। ਤੇ ਹੁਣ ਅਸੀਂ ਆਏ ਆ ਕਿਲੇ ਦੇ ਬੈਕ ਸਾਈਡ, ਇੱਕ ਸੁਰੰਗ ਬਣੀ ਹੋਈ ਹੈ। ਮੰਨਿਆ ਜਾਂਦਾ ਵੀ ਇਸ ਕਿਲੇ ਚੋਂ ਦੋ ਸੁਰੰਗਾਂ ਜਾਂਦੀਆਂ ਨੇ, ਇੱਕ ਜਾਂਦੀ ਬਹਾਦਰਗੜ੍ਹ ਕਿਲੇ ਵੱਲ ਤੇ ਇੱਕ ਸ਼ਾਹੀ ਸਮਾਧਾਂ ਵੱਲ। ਸੋ ਇਹ ਹੋ ਸਕਦਾ ਵੀ ਉਹ ਸੁਰੰਗ ਉੱਪਰੋਂ ਕਿਲੇ ਦੇ ਅੰਦਰੋਂ ਬਾਹਰ ਆਉਣ ਨੂੰ ਹੋਏ, ਬਟ ਉਹ ਸੁਰੰਗਾਂ ਦਾ ਹਜੇ ਪਤਾ ਨਹੀਂ ਹੈਗਾ ਕਿਹੜੀ ਸਾਈਡ ਨੇ, ਅੰਦਰਲੇ ਪਾਸੇ ਹੋ ਸਕਦੀਆਂ। ਤੇ ਇਹ ਦੋਨੋਂ ਕਨੈਕਟ ਨੇ ਸੁਰੰਗਾਂ ਅੱਜ ਵੀ ਉੱਥੇ ਹੀ। ਤੇ ਹੋ ਸਕਦਾ ਵੀ ਉਹ ਬੰਦ ਹੋ ਗਈਆਂ ਹੁਣ ਸੁਰੰਗਾਂ, ਤੇ ਕਾਫੀ ਟਾਈਮ ਹੋ ਗਿਆ, ਜਿਵੇਂ ਪਹਿਲਾਂ ਉੱਥੋਂ ਲੋਕ ਛਿਪ ਕੇ ਹੀ ਜਾਂਦੇ ਹੋਣਗੇ ਅੰਦਰ। ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਪਾਸੇ। ਇਹ ਆ ਗਿਆ ਗੈਸਟ ਹਾਊਸ। ਰਣਬਾਜ਼ ਦੇ ਨਾਲ ਇਹ ਗੈਸਟ ਹਾਊਸ ਵੀ ਇੱਕ ਤਿਆਰ ਕੀਤਾ ਗਿਆ, ਤੇ ਜਿਹੜੇ ਮਹਿਮਾਨ ਆਉਂਦੇ ਨੇ, ਸੋ ਰਾਇਲ ਫੈਮਿਲੀਜ਼ ਵਗੈਰਾ ਇੱਥੇ ਸਟੇ ਕਰਦੀਆਂ ਨੇ, ਆਪਣਾ ਰੁਕਦੀਆਂ ਨੇ। ਤੇ ਆਪਾਂ ਚੱਲਦੇ ਹਾਂ ਹੁਣ ਅੱਗੇ। ਤੇ ਇਹ ਆ ਗਏ ਜੀ ਇੱਧਰ ਗੈਸਟ ਹਾਊਸ ਤੇ ਜਲਾਲੂ ਖਾਨਾ, ਜਲਾਲੂ ਖਾਨਾ। ਸੋ ਇੱਥੇ ਸਟੇ ਵਗੈਰਾ ਕਰਦੇ ਹੋਣਗੇ। ਬਿਲਕੁਲ ਕਿਲੇ ਦੇ ਪਿਛਲੇ ਪਾਸੇ ਨਾਲ ਬਣੀ ਹੋਈ ਹੈ। ਸੋ ਇੱਥੇ ਤਾਂ ਹੁਣ ਮਤਲਬ ਵਧੀਆ ਤਿਆਰ ਕਰਤੀ, ਅੰਦਰ ਰਹਿਣ ਸਹਿਣ ਦਾ ਕਰਤਾ ਇਹਨਾਂ ਨੇ ਪ੍ਰਬੰਧ। ਤੇ ਹੋਰ ਠੀਕ ਹੈ ਇੱਥੇ ਮਤਲਬ ਸਰਾਧ ਖਾਨਾ। ਅੱਛਾ, ਸਰਾਧ ਇਸ ਸਾਈਡ ਸਰਾਧ ਖਾਨਾ ਹੈ। ਤੇ ਬਣ ਰਿਹਾ ਹਜੇ ਨਵਾਂ ਕੁਛ ਇੱਥੇ। ਹੁਣ ਦੇਖੋ ਨਵੀਂ ਬਿਲਡਿੰਗਸ ਵਗੈਰਾ ਤਿਆਰ ਹੋਣ ਵਾਲੀ ਹੈ, ਚੱਲ ਰਿਹਾ ਇੱਥੇ ਕੰਸਟਰਕਸ਼ਨ ਦਾ ਕੰਮ। ਸੋ ਉਸ ਸਾਈਡ ਨਵੀਂ ਬਿਲਡਿੰਗਸ ਬਣ ਰਹੀ ਆ। ਤੇ ਇੱਧਰਲੀ ਸਾਈਡ ਵੀ ਆਪਾਂ ਹੁਣ ਜਾਂਦੇ ਆ, ਇੱਥੇ ਵੀ ਤਿਆਰ ਹੋ ਰਿਹਾ। ਬਿਲਡਿੰਗ ਮੇਨ ਪਿੱਛੇ ਤਿਆਰ ਹੋ ਗਈ, ਹੁਣ ਅੱਗੇ ਅੱਗੇ ਸ਼ਾਇਦ ਕੰਮ ਚੱਲ ਰਿਹਾ, ਅੰਦਰਲੇ ਪਾਸੇ ਬਣਾਉਣਗੇ ਕੁਛ ਨਾ ਕੁਛ। ਤੇ ਸਾਹਮਣੇ ਜੇਲਾਂ ਵਾਲੇ ਪਾਸੇ। ਤੇ ਲੋ ਜੀ, ਹੁਣ ਅਸੀਂ ਆ ਗਏ ਜੇਲਾਂ ਵਾਲੇ ਪਾਸੇ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਕਾਫੀ ਹੱਦ ਤੱਕ। ਭਗਵੰਤ ਮਾਨ ਜੀ ਨੇ ਨੀਹਾਂ ਪੱਥਰ ਰੱਖ ਲਿਆ ਇੱਥੇ। ਸੋ ਇਹ ਨਾਲ ਹੀ ਬੋਰਡ ਲੱਗਾ ਹੋਇਆ ਹੈ, name of project restoration and conservation work of Sardkhana। ਇਹਦਾ ਨਾਮ ਹੈਗਾ ਸਰਦਖਾਨਾ। ਤੇ ਇਹਦੀ ਡੇਟ ਤੁਸੀਂ ਦੇਖ ਸਕਦੇ ਹੋ, ਫੰਡਸ ਅਲੋਟਡ ਹੋਏ ਪਏ ਨੇ 8.15 CR। ਤੇ ਇਹਦੇ ਸਟਾਰਟ ਕੰਮ ਹੋਇਆ ਸੀਗਾ 25/11/2025 ਤੋਂ, ਐਕਸਪਾਇਰ ਹੋਣਾ ਹੈ 31/12/2025, ਮਤਲਬ ਗਿਣ ਕੇ 21 ਦਿਨ ਬਾਅਦ ਕਹਿੰਦੇ ਕੰਪਲੀਟ ਹੋ ਜਾਏਗਾ ਇਹ ਸਰਦਖਾਨਾ। ਤੇ ਦੇਖੋ ਹੁਣ ਕੰਪਲੀਟ ਹੁੰਦਾ ਕਿ ਨਹੀਂ। ਤੇ ਇਹਦੀ ਜਿਹੜੀ ਮੇਨ ਨੀਂਹ ਪੱਥਰ ਰੱਖਿਆ ਸੀ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰੱਖਿਆ ਸੀਗਾ। ਤੇ ਆਪਾਂ ਦੇਖ ਸਕਦੇ ਹੋ ਤੁਸੀਂ ਉੱਪਰ ਹੁਣ ਕੰਮ ਚੱਲ ਗਿਆ।
ਸੋ ਪਿਛਲੇ ਸਾਲ ਇਹ ਕੁਝ ਨਹੀਂ ਸੀਗਾ ਤੇ ਟਰੈਕਟਰ ਖੜ੍ਹਾ ਤਾ, ਕੰਮ ਵਾਸਤੇ ਖੜਾਇਆ, ਸਰਵਿਸ ਸੁਰਵਿਸ ਖਿੱਚਣ ਨੂੰ। ਤੇ ਇਹਦੀ ਤੁਸੀਂ ਇਮਾਰਤਾਂ ਦੇਖ ਸਕਦੇ ਹੋ। ਸੋ ਇਹ ਨੀਚੇ ਸੁਰੰਗਾਂ ਜਾਂਦੀਆਂ ਨੇ ਤੇ ਨਿਚਲੇ ਪਾਸੇ ਆ ਰਹੀਆਂ ਨੇ ਆਪਾਂ ਨੂੰ ਚਮਗਾਦੜਾਂ ਦੀ ਆਵਾਜ਼ਾਂ ਆ ਰਹੀਆਂ ਹੁਣ ਨੀਚੇ, ਆ ਦੇਖੋ ਜੀ। ਸੋ ਕਾਫੀ ਨੀਚੇ ਤੱਕ ਜਾਂਦੀਆਂ ਸੁਰੰਗਾਂ ਤੇ ਪੰਜ ਨੀਚੇ ਜੇਲ੍ਹਾਂ ਨੇ ਇਹ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਗੇਟ ਨੇ, ਇਹ ਨੀਚੇ ਨੂੰ ਜਾਂਦੀਆਂ ਨੇ। ਸੋ ਸਾਹਮਣੇ ਫੁਹਾਰਾ ਚਲਾਤਾ, ਕਿਆ ਬਾਤ ਹੈ ਜੀ, ਸ਼ੋਪੀਸ। ਤੇ ਚੱਲਦੇ ਆਪਾਂ ਅੰਦਰ। ਸੋ ਇਹ ਨਾਲ ਆ ਗਿਆ ਜੀ ਖੂਹ। ਤੇ ਪਿਛਲੇ ਸਾਲ ਵਾਂਗੂ ਤਾਂ ਇੱਥੇ ਮਤਲਬ ਕੰਮ ਕਾਫੀ ਹੋ ਗਿਆ, ਵਧੀਆ ਕਰਤੇ ਇਹਨਾਂ ਨੇ। ਪਿੱਛੇ ਜਿਵੇਂ ਆ ਮਤਲਬ ਉਬੜ ਖੁਬੜ ਜਿਹੀ ਸੀ ਜਗ੍ਹਾ, ਤੇ ਕੰਮ ਕਰਕੇ ਇਹਨਾਂ ਨੇ ਵਧੀਆ ਬਣਾਤਾ ਖੂਹ। ਸੋ ਇਹ ਦੇਖ ਸਕਦੇ ਆ, ਕਾਫੀ ਡੂੰਘਾ ਖੂਹ ਹੈ। ਸੋ ਕੰਮ ਚੱਲ ਰਿਹਾ ਇੱਥੇ ਵਧੀਆ, ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਕਿਲ੍ਹਾ ਬਣ ਜਾਏਗਾ ਇਹ। ਤੇ ਇਹ ਆ ਗਿਆ ਜੀ ਅੰਦਰਲਾ ਪਾਸਾ। ਸੋ ਇਹ ਅੰਦਰਲੇ ਪਾਸੇ ਤੁਸੀਂ ਦੇਖ ਸਕਦੇ ਹੋ। ਸੋ ਇੱਥੇ ਆ ਕੇ ਨਾ ਮਤਲਬ ਅਲੱਗ ਹੀ ਫੀਲਿੰਗ ਆਉਂਦੀ ਹੈ, ਜਿਵੇਂ ਮਤਲਬ ਕੰਮ ਚੱਲ ਰਿਹਾ ਤੇ ਅੱਗੇ ਦੇਖਦੇ ਹਾਂ ਹੁਣ ਕੀ ਕੁਝ ਬਦਲ ਗਿਆ। ਸੋ ਇੱਥੇ ਹੋਰ ਤਾਂ ਕੋਈ ਹੈ ਨਹੀਂ ਘੁੰਮਣ ਫਿਰਨ ਵਾਲੇ। ਸੋ ਹਨੇਰਾ ਵੀ ਕਾਫੀ ਇੱਥੇ। ਸੋ ਆਪਾਂ ਉੱਪਰ ਵੈਸੇ ਤਾਂ ਗਏ ਹੀ ਹੋਏ ਆ, ਤੇ ਚੱਲਦੇ ਹਾਂ ਆਪਾਂ ਬਾਹਰਲੇ ਪਾਸੇ ਤੇ ਉੱਥੇ ਦੇਖਦੇ ਹਾਂ ਹੋਰ ਕੀ ਕੁਝ ਬਦਲ ਗਿਆ। ਮੇਨ ਇਹ ਪਹਿਲਾਂ ਰਾਜੇ ਮਹਾਰਾਜਿਆਂ ਦੇ ਰਹਿਣ ਵਾਸਤੇ ਸੀਗਾ ਤੇ ਹੁਣ ਇਹ ਮਤਲਬ ਟਰੈਵਲ ਪਲੇਸ ਬਣ ਗਈ ਇੱਕ ਘੁੰਮਣ ਫਿਰਨ ਨੂੰ। ਜਿਹੜੇ ਮਤਲਬ ਬਾਹਰੋਂ ਆਉਂਦੇ ਨੇ ਪਟਿਆਲੇ, ਮਤਲਬ ਪਟਿਆਲੇ ਦੇ ਲੋਕਲ ਬੰਦੇ ਵੀ ਆ ਜਾਂਦੇ ਨੇ ਘੁੰਮਣ ਨੂੰ। ਸੋ ਗੇੜੀ ਰੂਟ ਆਪਾਂ ਮੰਨ ਸਕਦੇ ਹਾਂ। ਤੇ ਚੱਲਦੇ ਹਾਂ ਆਪਾਂ ਹੁਣ ਬਾਹਰਲੇ ਪਾਸੇ ਤੇ ਦੇਖਦੇ ਹਾਂ ਬਾਹਰ ਦਾ ਮਾਹੌਲ ਕੀ ਹੈ। ਸੋ ਹੁਣ ਅਸੀਂ ਜਾ ਰਹੇ ਹਾਂ ਉੱਪਰਲੇ ਪਾਸੇ ਤੇ ਦੇਖਦੇ ਹਾਂ ਉੱਪਰੋਂ ਕਿਵੇਂ ਦਾ। ਤੇ ਇਹ ਨੀਚੋਂ ਵੀ ਇੱਕ ਰਸਤਾ ਜਾਂਦਾ ਵੈਸੇ। ਸੋ ਨੀਚੇ ਜਾਣਾ ਹੋਏ, ਨੀਚੇ ਵੀ ਦੇਖ ਸਕਦੇ ਹਾਂ ਆਪਾਂ। ਸੋ ਇਹ ਨੀਚੇ ਨੂੰ ਗੁਫਾ ਜਾਂਦੀ ਹੈ ਤੇ ਤੁਸੀਂ ਦੇਖ ਸਕਦੇ ਹੋ ਅੰਦਰ ਤੱਕ ਰਸਤਾ। ਤੇ ਆਪਾਂ ਚੱਲਦੇ ਹਾਂ ਹੁਣ ਉੱਪਰਲੇ ਪਾਸੇ, ਉੱਪਰ ਹੀ ਚੱਲਦੀ ਹੈ। ਸੋ ਇਹ ਹੈ ਜੀ ਉੱਪਰ ਜਾਣ ਦਾ ਰਸਤਾ ਤੇ ਪੌੜੀਆਂ ਵਗੈਰਾ ਬਣਾ ਦਿੱਤੀ ਇਹਨਾਂ ਨੇ ਹੁਣ, ਪਹਿਲਾਂ ਤਾਂ ਕੱਚਾ ਹੀ ਸੀਗਾ ਰਸਤਾ। ਤੇ ਇਧਰੋਂ ਦੋ ਰਸਤੇ, ਇੱਕ ਇਸ ਸਾਈਡ ਤੇ ਇੱਕ ਇਸ ਸਾਈਡ। ਪਹਿਲਾਂ ਆਪਾਂ ਜਾਣਾ ਇਸ ਸਾਈਡ। ਤੇ ਉੱਪਰੋਂ ਵੀ ਕੰਮ ਇਹਨਾਂ ਨੇ ਵਧੀਆ ਕਰਤਾ ਤੇ ਪੱਕਾ ਕਰਤਾ ਸਾਰਾ ਕੰਮ। ਤੇ ਇਧਰੋਂ ਵੀ ਮਤਲਬ ਉੱਪਰ ਫਲੋਰ ਹੈਗਾ, ਉੱਥੇ ਵੀ ਆਪਾਂ ਜਾ ਸਕਦੇ ਹਾਂ। ਸੋ ਇਹ ਆ ਗਿਆ ਜੀ ਉੱਪਰਲਾ ਪਾਸਾ। ਸੋ ਇੱਧਰ ਕੰਮ ਚੱਲ ਰਿਹਾ। ਸੋ ਇਹ ਆ ਗਏ ਬੈਕ ਸਾਈਡ ਮਾਰਕੀਟ ਵਗੈਰਾ।
ਤੇ ਚੱਲਦੇ ਹਾਂ ਆਪਾਂ ਹੁਣ ਨਿਚਲੇ ਪਾਸੇ। ਸੋ ਇਹ ਆ ਗਿਆ ਨਿਚਲਾ ਪਾਸਾ ਤੇ ਬਾਲਿਆਂ ਵਾਲੇ ਇਹਨਾਂ ਨੇ ਕੀਤੇ ਨੇ ਤਿਆਰ, ਪੁਰਾਣਾ ਵਿਰਸਾ ਦਿਖਾਣਗੇ। ਸੋ ਇਹ ਤੋਂ ਅੱਗੇ ਬੰਦ ਕੀਤਾ ਹੋਇਆ, ਇਹ ਬਾਹਰਲਾ ਪਾਸਾ। ਤੇ ਚਲੋ ਚੱਲਦੇ ਹਾਂ ਹੁਣ ਆਪਾਂ ਦੂਸਰੇ ਪਾਸੇ, ਜਿਹੜਾ ਰਸਤਾ ਸੀਗਾ ਉਧਰੋਂ ਦੇਖਦੇ ਹਾਂ। ਤੇ ਵਧੀਆ ਕੰਮ ਚੱਲ ਰਿਹਾ, ਸਾਰਾ ਪਾਸਾ ਵਧੀਆ ਤਿਆਰ ਹੋ ਰਿਹਾ, ਦੇਖ ਸਕਦੇ ਹੋ। ਪੁਰਾਣੀ ਹਿਸਟਰੀ ਆਪਣੀ ਦੇਖਣ ਨੂੰ ਮਿਲਦੀ ਹੈ ਇੱਥੋਂ। ਸੋ ਇਹ ਆ ਗਿਆ ਜੀ ਹੁਣ ਦੂਸਰਾ ਰਸਤਾ ਜਿਹੜਾ ਸਾਹਮਣੇ ਜਾਂਦਾ ਸੀਗਾ ਜਿਹੜਾ, ਤੇ ਇਸ ਸਾਈਡ ਵੀ ਕੋਰੀਡੋਰ ਜਿਵੇਂ ਬਣੇ ਹੋਏ ਨੇ ਤੇ ਇਹ ਬੈਕ ਸਾਈਡ ਦਰਵਾਜ਼ਾ। ਸੋ ਇੱਧਰ ਵੀ ਜਾਂਦੇ ਆਪਾਂ, ਇਹ ਅੰਦਰਲੇ ਪਾਸੇ। ਸੋ ਇਹ ਹੈਗਾ ਜੀ ਟੌਪ ਫਲੋਰ ਤੇ ਇੱਧਰੋਂ ਇੱਕ ਸਪੈਸ਼ਲ ਰਸਤਾ ਜਾਂਦਾ ਇੱਧਰ ਨੂੰ, ਇਹ ਸਿੱਧਾ ਨੀਚੇ। ਤੇ ਮਾਰਕੀਟ ਦਾ ਵਿਊ ਇੱਥੋਂ ਦਿਖਦਾ ਤੇ ਤੁਸੀਂ ਦੇਖ ਸਕਦੇ ਹੋ ਇੱਧਰ ਦਾ ਵਿਊ ਤੇ ਨੀਚੋਂ ਪੌੜੀਆਂ ਜਾਂਦੀਆਂ ਨੇ। ਸੋ ਸਾਰੇ ਪਾਸੇ ਕੰਮ ਚੱਲ ਰਿਹਾ। ਸੋ ਆਓ ਜੀ ਹੁਣ ਆਪਾਂ ਚੱਲਦੇ ਹਾਂ ਨਿਚਲੇ ਪਾਸੇ ਤੇ ਦੇਖਦੇ ਹਾਂ ਹੁਣ ਫਰੰਟ ਸਾਈਡ ਕੁਛ ਨਵਾਂ ਦੇਖਣ ਨੂੰ ਮਿਲਦਾ, ਕਿਉਂਕਿ ਜ਼ਿਆਦਾ ਕੁਛ ਚੇਂਜ ਨਹੀਂ ਹੋਇਆ। ਇਹ ਬਿਲਡਿੰਗ ਦੀ ਕੰਸਟਰਕਸ਼ਨ ਕਰਕੇ ਤੇ ਨਵਾਂ ਬਣ ਗਏ ਨੇ। ਸੋ ਇਹਦੀ ਕੰਧਾਂ ਦੇਖ ਸਕਦੇ ਹੋ। ਹੁਣ ਅਸੀਂ ਆ ਗਏ ਨਿਚਲੇ ਪਾਸੇ ਤੇ ਹੁਣ ਚੱਲਦੇ ਹਾਂ ਬਾਹਰਲੇ ਪਾਸੇ ਤੇ ਦੇਖਦੇ ਹਾਂ ਬਾਹਰ ਦਾ ਵਿਊ ਕਿਵੇਂ ਦਾ ਰਹਿੰਦਾ, ਉੱਥੇ ਕੀ ਕੁਝ ਬਣ ਗਿਆ। ਸੋ ਉਹ ਵੀ ਦੇਖਦੇ ਹਾਂ ਆਪਾਂ, ਮਿਲਦੇ ਹਾਂ ਅੱਗੇ। ਤੇ ਆਹ ਵਧੀਆ ਬਣਾਤਾ ਇਹਨਾਂ ਨੇ, ਹੁਣ ਫੁਹਾਰੇ ਚਲਾਤੇ ਨਾਲ ਹੀ। ਸੋ ਐਨਵਾਇਰਮੈਂਟ ਇਹਨਾਂ ਨੇ ਵਧੀਆ ਕੀਤਾ, ਹਰਿਆ ਭਰਿਆ। ਸੋ ਇਹ ਜੇਲ੍ਹਾਂ ਦੇ ਬਿਲਕੁਲ ਸਾਹਮਣੇ ਲਾਇਆ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ ਸਾਹਮਣੇ ਵਾਲੇ ਪਾਸੇ ਤੇ ਦੇਖਦੇ ਹਾਂ ਉੱਥੇ ਦਾ ਮਾਹੌਲ ਕੀ ਹੈ। ਸੋ ਇਹ ਆ ਗਏ ਹੁਣ ਅਸੀਂ ਦੂਸਰੇ ਪਾਸੇ, ਇੱਧਰ ਵੀ ਹੁਣ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਇਹ ਹੁਣ ਰਨਬਾਸ ਏਰੀਆ ਵਿੱਚ ਅਸੀਂ ਐਂਟਰ ਹੋਵਾਂਗੇ, ਦੇਖਦੇ ਹਾਂ ਅੱਗੇ ਐਂਟਰੀ ਹੁੰਦੀ ਹੈ ਜਾਂ ਨਹੀਂ। ਸੋ ਜੀ ਇਸ ਸਾਈਡ ਤਾਂ ਹੁਣ ਇਹਨਾਂ ਨੇ ਕਲੋਜ਼ ਕਰਤਾ, ਰਨਬਾਸ ਹੋਟਲ ਖੋਲਿਆ, ਇਸ ਤੋਂ ਅੱਗੇ ਹੁਣ ਐਂਟਰੀ ਨਹੀਂ ਹੁੰਦੀ ਜਿਵੇਂ ਪਹਿਲਾਂ ਆਪਾਂ ਘੁੰਮ ਕੇ ਜਾਂਦੇ ਸੀਗੇ। ਤੇ ਹੁਣ ਇਹਨਾਂ ਨੇ ਬੰਦ ਕਰਤਾ ਹੋਟਲ ਕਰਕੇ, ਕਿਉਂਕਿ ਉਹਨਾਂ ਦਾ ਏਰੀਆ ਵਿੱਚ ਆ ਗਏ ਸ਼ਾਇਦ। ਸੋ ਆਪਾਂ ਜਿਵੇਂ ਆਏ ਸੀ ਇੱਥੋਂ ਹੀ ਹੁਣ ਮੁੜ ਕੇ ਵਾਪਸ ਸਾਨੂੰ ਜਾਣਾ ਪੈਣਾ। ਤੇ ਫਰੰਟ ਸਾਈਡ ਤੇ ਦੇਖਦੇ ਹਾਂ ਉੱਥੇ ਹੁਣ ਹੋਰ ਤਾਂ ਇੰਨਾ ਖਾਸ ਤਾਂ ਸਾਨੂੰ ਲੱਗਿਆ ਨਹੀਂ ਹੁਣ, ਜਿਵੇਂ ਪਹਿਲਾਂ ਤੁਸੀਂ ਦੇਖਿਆ ਸੀਗਾ ਘੁੰਮਦੇ ਫਿਰਦੇ ਸੀਗੇ। ਸੋ ਟਾਈਮ ਟਾਈਮ ਦੀ ਗੱਲਾਂ ਹੁੰਦੀਆਂ ਨੇ, ਸ਼ਾਇਦ ਆਉਣ ਵਾਲੇ ਸਮੇਂ 'ਚ ਵੀ ਇੱਥੇ ਹੁਣ ਟਿਕਟ ਕਰ ਦੇਣ, ਜਿਹੜੇ ਆਉਣਗੇ ਤੇ ਉਹਨਾਂ ਲਈ ਟਿਕਟ ਬਾਏ ਕਰਕੇ ਫਿਰ ਉਹੀ ਘੁੰਮ ਸਕਦੇ ਨੇ। ਤੇ ਦੇਖੋ ਹੁਣ ਅੱਗੇ ਕੀ ਬਣਦਾ। ਚਲੋ ਆਹ ਤਾਂ ਚੰਗਾ ਕੰਮ ਕੀਤਾ ਇਹਨਾਂ ਦੇ ਖਾਣ ਪੀਣ ਨੂੰ ਦਾਣੇ ਪਾਣੀ।
ਸੋ ਜੀ, ਇਹ ਜਦੋਂ ਕਿਲ੍ਹਾ ਤਿਆਰ ਕਰਵਾਇਆ ਸੀ 1763 ਈਸਵੀ ਵਿੱਚ ਮਹਾਰਾਜਾ ਬਾਬਾ ਆਲਾ ਸਿੰਘ ਜੀ ਨੇ ਤਿਆਰ ਕਰਵਾਇਆ ਸੀਗਾ ਇਹ ਕਿਲ੍ਹਾ। ਉਦੋਂ ਇਹ ਮਤਲਬ ਮਿੱਟੀ ਦਾ ਬਣਿਆ ਹੋਇਆ ਸੀਗਾ, ਕੱਚੀ ਗੜ੍ਹੀ ਜਿਵੇਂ ਕਹਿ ਦਿੰਦੇ ਆ। ਤੇ ਬਾਅਦ ਵਿੱਚ ਜਦੋਂ ਮਹਾਰਾਜਾ ਅਮਰ ਸਿੰਘ ਜੀ ਆਏ, ਉਹਨਾਂ ਨੇ ਇਹ ਪੱਥਰਾਂ ਨਾਲ ਬਣਵਾਇਆ ਸੀਗਾ, ਜੋ ਤੁਸੀਂ ਅੱਜ ਦੇਖ ਸਕਦੇ ਹੋ। ਸੋ ਅੱਗੇ ਅੱਗੇ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਢਹਿ ਢੇਰੀ ਹੁੰਦੇ ਜਾਂਦੇ ਨੇ। ਦੇਖਭਾਲ ਇਹਨਾਂ ਨੂੰ ਚਾਹੀਦੀ ਹੁੰਦੀ ਹੈ, ਮਤਲਬ ਕੰਮ ਨਾਲ ਨਾਲ ਕਰਵਾਈ ਜਾਣ। ਸੋ ਹੁਣ ਕੰਮ ਚੱਲ ਰਿਹਾ ਤੇ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਬਣ ਜਾਊਗਾ। ਸੋ ਇਹਦੀ ਲੱਗਦਾ ਵੀ ਟਿਕਟ ਵਗੈਰਾ ਹੋ ਜਾਊਗੀ ਤੇ ਪੈਸੇ ਪੇ ਕਰਕੇ ਫਿਰ ਦੇਖਣ ਆਉਣਗੇ, ਜਿਸ ਹਿਸਾਬ ਨਾਲ ਹਾਲਾਤ ਨੇ, ਹਨਾ ਵੀ?
ਹਾਂਜੀ ਹਾਂ।
ਕੀ ਲੱਗਦਾ, ਆਉਣ ਵਾਲੇ ਸਮੇਂ 'ਚ ਫ੍ਰੀ ਤਾਂ ਨਹੀਂ ਘੁੰਮ ਸਕਦੇ ਆਪਾਂ?
ਨਹੀਂ, ਜਿਸ ਹਿਸਾਬ ਨਾਲ ਤਿਆਰ ਹੋ ਰਿਹਾ, ਉਸ ਹਿਸਾਬ ਨਾਲ ਤਾਂ ਨਹੀਂ।
ਕਿਉਂਕਿ ਰਨਬਾਸ ਵਾਲੀ ਸਾਈਡ, ਜਿਵੇਂ ਹੁਣ ਰਨਬਾਸ ਹੋਟਲ ਰੀਸੈਂਟਲੀ ਓਪਨ ਹੋਇਆ ਤੇ ਉਹਦੇ ਵਲੌਗਸ ਵੀ ਮੈਂ ਪਾਏ ਸੀਗੇ ਇਸ ਤੋਂ ਪਹਿਲਾਂ, ਤੇ ਉਸ ਹਿਸਾਬ ਨਾਲ ਇੱਥੇ ਹੁਣ ਵਧੀਆ ਕੰਮ ਕਰਨਗੇ, ਬਣ ਤਾਂ ਜਾਊਗਾ ਵਧੀਆ, ਪਰ ਜਿਹੜੇ ਆਮ ਲੋਕ ਨੇ ਉਹ ਐਵੇਂ ਘੁੰਮਣ ਨਹੀਂ ਆ ਸਕਦੇ। ਸੋ ਅਸੀਂ ਹੁਣ ਪਹੁੰਚ ਗਏ ਘੁੰਮਦੇ ਘੁਮਾਉਂਦੇ ਫਰੰਟ ਸਾਈਡ ਤੇ, ਤੇ ਚੱਲਦੇ ਹਾਂ ਅਗਲੇ ਪਾਸੇ। ਸੋ ਅਸੀਂ ਆ ਗਏ ਜੀ ਫਰੰਟ ਸਾਈਡ ਤੇ, ਤੇ ਚੱਲਦੇ ਹਾਂ ਹੁਣ ਅੱਗੇ, ਦੇਖਦੇ ਹਾਂ, ਫੋਟੋ ਸ਼ੂਟ, ਵੀਡੀਓ ਸ਼ੂਟ ਕਰਦੇ ਹਾਂ, ਫਿਰ ਦੇਖਦੇ ਹਾਂ ਅੱਗੇ ਦਾ ਮਾਹੌਲ। ਸੋ ਇਹਦੇ ਅੰਦਰੂਨੀ ਮਤਲਬ ਕਿਲ੍ਹੇ ਦੇ ਵਿੱਚ ਅੱਜ ਵੀ ਉਹ ਜੋਤ ਬਲਦੀ ਹੈ ਤੇ ਇਹ ਜੋਤ ਜਵਾਲਾ ਜੀ ਮੰਦਿਰ ਤੋਂ ਲਿਆਂਦੀ ਗਈ ਸੀਗੀ। ਸੋ ਇਹ ਇੱਥੇ ਜੋਤ ਬਲਦੀ ਆ ਅੰਦਰਲੇ ਹਿੱਸੇ 'ਚ। ਇੱਥੇ ਇੱਕ ਅੰਦਰਲੀ ਸਾਈਡ ਗੁਰਦੁਆਰਾ ਸਾਹਿਬ ਵੀ ਹੈ, ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਸੁਸ਼ੋਭਿਤ ਹੈ ਤੇ ਨਾਲ ਇੱਕ ਮੰਦਿਰ ਵੀ ਬਣਿਆ ਹੋਇਆ ਹੈ। ਸੋ ਇਹਦੇ ਅੰਦਰ ਐਂਟਰੀ ਵਗੈਰਾ ਆਪਣੀ ਨਹੀਂ ਹੁੰਦੀ ਤੇ ਦੇਖੋ ਹੁਣ ਕਦੋਂ ਐਂਟਰੀ ਹੁੰਦੀ, ਕਾਫੀ ਸਾਲ ਦਾ ਤਾਂ ਬੰਦ ਹੈ। ਤੇ ਇਹ ਹੈ ਕਿਲ੍ਹਾ। ਸੋ ਇੱਧਰ ਹੈਗਾ ਰਨਬਾਸ ਹੋਟਲ, ਜਿਹੜਾ 5 ਸਟਾਰ ਮੰਨਿਆ ਜਾਂਦਾ ਹੋਟਲ। ਤੇ ਲਓ ਜੀ, ਅੱਜ ਦੇ ਵਲੌਗ ਦੀ ਐਂਡਿੰਗ ਕਰ ਰਹੇ ਆਪਾਂ ਇੱਥੇ ਹੀ। ਉਮੀਦ ਕਰਦੇ ਹਾਂ ਸਾਡਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗੇ ਤਾਂ ਲਾਈਕ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਅਗਲੀ ਵਾਰ ਕਿਸੇ ਨਵੇਂ ਟੌਪਿਕ ਨਾਲ, ਕਿਸੇ ਨਵੀਂ ਜਗ੍ਹਾ ਤੇ। ਤਦ ਤੱਕ ਲਈ ਮੇਰੇ ਵੱਲੋਂ, ਪ੍ਰੀਤ ਸਿੰਘ ਵੱਲੋਂ ਤੇ ਗਗਨਦੀਪ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ ਜੀ।